ਦਰਖਤ ਦੇ ਨਾਲ ਲਟਕਦੀ ਲਾਸ਼ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸ ਦਈਏ ਕਿ ਨਹਿਰ ਕਿਨਾਰੇ ਦਰਖਤ ਦੇ ਨਾਲ ਇੱਕ ਅਣਪਛਾਤੇ ਪ੍ਰਵਾਸੀ ਨੇ ਫਾਹਾ ਲੈ ਲਿਆ। ਤੇ ਸਮਰਾਲਾ ਦੇ ਨਜ਼ਦੀਕ ਸਰਹੰਦ ਨਹਿਰ, ਜਿਸ ਨੂੰ ਕਿ ਨੀਲੋ ਵਾਲੀ ਨਹਿਰ ਵੀ ਕਿਹਾ ਜਾਂਦਾ ਹੈ, ਤਾਂ ਪਿੰਡ ਢੰਡੇਵਾਲ ਜਿਸ ਦੇ ਕਿਨਾਰੇ ਤੇ ਦਰਖਤ ਦੇ ਨਾਲ ਇੱਕ ਵਿਅਕਤੀ ਦੀ ਲਟਕਦੀ ਲਾਸ਼ ਬਰਾਮਦ ਹੋਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਅਣਪਛਾਤਾ ਪ੍ਰਵਾਸੀ ਹੈ ਜਿਸ ਦੇ ਵੱਲੋਂ ਫਾਹਾ ਲਿਆ ਗਿਆ ਹੈ, ਇਸ ਨੂੰ ਮਾਰ ਕੇ ਕਿਸੇ ਵੱਲੋਂ ਟੰਗਿਆ ਗਿਆ। ਤਾਂ ਫਿਲਹਾਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਇਲਾਕੇ ਦੇ ਵਿੱਚ ਇਸ ਵਾਰਦਾਤ ਤੋਂ ਬਾਅਦ ਸਨਸਨੀ ਫੈਲ ਜਾਂਦੀ ਹੈ। ਜਿਵੇਂ ਲੋਕਾਂ ਦੇ ਵੱਲੋਂ ਦਰਖਤ ਦੇ ਨਾਲ ਲਟਕਦੀ ਹੋਈ ਇਹ ਲਾਸ਼ ਵੇਖੀ ਗਈ ਹੈ ਤਾਂ ਉਹਨਾਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ। ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਹੁਣ ਮ੍ਰਿਤਕ ਦੇ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ।
ਇਹ ਸਵੇਰੇ ਕੋਈ ਇੱਥੇ ਆਹ ਬੋਤਲਾਂ ਬੋਤਲਾਂ ਚੁੱਕਦੇ ਫਿਰਦੇ ਹੁੰਦੇ ਨੇ ਤੇ ਇੱਥੇ ਸਾਡੇ ਨਾਲ ਕਿਸ਼ਤੀ ਇੱਕ, ਉੱਥੇ ਸਾਡੇ ਸ਼ਹਿਰ ਸ਼ੂਰ ਕਰਨ ਆਉਂਦੇ ਨੇ ਬੰਦੇ, ਉੱਥੇ ਬੈਠੇ ਹੁੰਦੇ ਨੇ ਤੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਦੱਸਿਆ ਵੀ ਉੱਥੇ ਗਲ ਫਰਾਹਾ ਲਿਆ ਹੋਇਆ ਕਿਸੇ ਨੇ। ਤੇ ਉਹਨਾਂ ਨੇ ਉਹ ਆ ਕੇ ਬੰਦੇ ਸਾਡੇ ਪਿੰਡ ਦੇ ਉਰੇ, ਫਿਰ ਫਿਰ ਉਹਨਾਂ ਦਾ ਮੈਨੂੰ ਫੋਨ ਗਿਆ, ਮੈਂ ਮਾਨ ਚੌਕ ਆਪਣਾ ਸਮਰਾਲਾ ਐਸਐਚਓ ਸਾਹਿਬ ਨੂੰ ਫੋਨ ਕਰਿਆ ਤਾਂ ਫਿਰ ਉਹਨਾਂ ਨੇ ਬੰਦੇ ਭੇਜੇ ਜੀ। ਬਸ ਆਹੀ।
ਕੁਝ ਪਤਾ ਲੱਗਿਆ ਵੀ ਇਹ ਕਿੱਥੇ ਦਾ ਰਹਿਣ ਵਾਲਾ ਵਾ?
ਨਹੀਂ ਜੀ, ਇਹ ਮੈਨੂੰ ਲੱਗਦਾ ਪ੍ਰਵਾਸੀ ਆ ਕੋਈ। ਹਾਂਜੀ।
ਕੁਝ ਪਤਾ ਲੱਗਿਆ ਵੀ ਕਿੰਨੇ ਕੁ ਵਜੇ ਦੀ ਇਹ ਘਟਨਾ ਵਾ?
ਇਹ ਸਵੇਰੇ ਸਾਜਰੇ ਦੀ ਮੈਨੂੰ ਲੱਗਦਾ ਜੀ ਸੱਤ ਕੁ ਵਜੇ ਤੱਕ।
ਸਾਨੂੰ ਨਾ ਆਪਣੇ ਢੰਡੇ ਤੋਂ ਸ- ਅਹ ਸਰਪੰਚ ਸਾਹਿਬ ਨੇ ਸਤਵੰਤ ਸਿੰਘ, ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਨੇ ਕੋਈ ਨਾ- ਅਹ ਨਾਮਲੂਮ ਵਿਅਕਤੀ ਡੈੱਡ ਬੋਡੀ ਦੇਖੀ ਸੀ ਨਹਿਰ ਤੇ। ਉਹ ਆ ਕੇ ਚੈੱਕ ਕੀਤਾ, ਹਜੇ ਦੀ ਸ਼ਨਾਖਤ ਨਹੀਂ ਹੋਈ। ਡੈੱਡ ਬੋਡੀ ਮਿਲ ਗਈ, ਇਹਨੂੰ ਬਹੱਤਰ ਘੰਟਿਆਂ ਲਈ ਸਿਵਲ ਹਸਪੀਟਲ ਰਖਾਉਣ ਲੱਗੇ ਹਾਂ ਜੀ।
ਕੀ ਲੱਗਦਾ, ਕੀ ਮਾਮਲਾ ਜੀ?
ਹਜੇ ਤੱਕ ਤਾਂ ਸੁਸਾਈਡ ਦਾ ਹੀ ਲੱਗਦਾ, ਬਾਕੀ ਜੇ ਪੜਤਾਲ ਤੋਂ ਕੋਈ ਗੱਲ ਸਾਹਮਣੇ ਆਈ ਫਿਰ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਦਰਖਤ ਦੇ ਨਾਲ ਲਟਕਦੀ ਲਾਸ਼ ਮਿਲਣ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸ ਦਈਏ ਕਿ ਨਹਿਰ ਕਿਨਾਰੇ ਦਰਖਤ ਦੇ ਨਾਲ ਇੱਕ ਅਣਪਛਾਤੇ ਪ੍ਰਵਾਸੀ ਨੇ ਫਾਹਾ ਲੈ ਲਿਆ। ਤੇ ਸਮਰਾਲਾ ਦੇ ਨਜ਼ਦੀਕ ਸਰਹੰਦ ਨਹਿਰ, ਜਿਸ ਨੂੰ ਕਿ ਨੀਲੋ ਵਾਲੀ ਨਹਿਰ ਵੀ ਕਿਹਾ ਜਾਂਦਾ ਹੈ, ਤਾਂ ਪਿੰਡ ਢੰਡੇਵਾਲ ਜਿਸ ਦੇ ਕਿਨਾਰੇ ਤੇ ਦਰਖਤ ਦੇ ਨਾਲ ਇੱਕ ਵਿਅਕਤੀ ਦੀ ਲਟਕਦੀ ਲਾਸ਼ ਬਰਾਮਦ ਹੋਈ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਅਣਪਛਾਤਾ ਪ੍ਰਵਾਸੀ ਹੈ ਜਿਸ ਦੇ ਵੱਲੋਂ ਫਾਹਾ ਲਿਆ ਗਿਆ ਹੈ, ਇਸ ਨੂੰ ਮਾਰ ਕੇ ਕਿਸੇ ਵੱਲੋਂ ਟੰਗਿਆ ਗਿਆ। ਤਾਂ ਫਿਲਹਾਲ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਇਲਾਕੇ ਦੇ ਵਿੱਚ ਇਸ ਵਾਰਦਾਤ ਤੋਂ ਬਾਅਦ ਸਨਸਨੀ ਫੈਲ ਜਾਂਦੀ ਹੈ। ਜਿਵੇਂ ਲੋਕਾਂ ਦੇ ਵੱਲੋਂ ਦਰਖਤ ਦੇ ਨਾਲ ਲਟਕਦੀ ਹੋਈ ਇਹ ਲਾਸ਼ ਵੇਖੀ ਗਈ ਹੈ ਤਾਂ ਉਹਨਾਂ ਦੇ ਵਿੱਚ ਹੜਕੰਪ ਮਚ ਜਾਂਦਾ ਹੈ। ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਹੁਣ ਮ੍ਰਿਤਕ ਦੇ ਮੋਰਚਰੀ ਦੇ ਵਿੱਚ ਰਖਵਾ ਦਿੱਤੀ ਗਈ ਹੈ ਤੇ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ।
ਇਹ ਸਵੇਰੇ ਕੋਈ ਇੱਥੇ ਆਹ ਬੋਤਲਾਂ ਬੋਤਲਾਂ ਚੁੱਕਦੇ ਫਿਰਦੇ ਹੁੰਦੇ ਨੇ ਤੇ ਇੱਥੇ ਸਾਡੇ ਨਾਲ ਕਿਸ਼ਤੀ ਇੱਕ, ਉੱਥੇ ਸਾਡੇ ਸ਼ਹਿਰ ਸ਼ੂਰ ਕਰਨ ਆਉਂਦੇ ਨੇ ਬੰਦੇ, ਉੱਥੇ ਬੈਠੇ ਹੁੰਦੇ ਨੇ ਤੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਦੱਸਿਆ ਵੀ ਉੱਥੇ ਗਲ ਫਰਾਹਾ ਲਿਆ ਹੋਇਆ ਕਿਸੇ ਨੇ। ਤੇ ਉਹਨਾਂ ਨੇ ਉਹ ਆ ਕੇ ਬੰਦੇ ਸਾਡੇ ਪਿੰਡ ਦੇ ਉਰੇ, ਫਿਰ ਫਿਰ ਉਹਨਾਂ ਦਾ ਮੈਨੂੰ ਫੋਨ ਗਿਆ, ਮੈਂ ਮਾਨ ਚੌਕ ਆਪਣਾ ਸਮਰਾਲਾ ਐਸਐਚਓ ਸਾਹਿਬ ਨੂੰ ਫੋਨ ਕਰਿਆ ਤਾਂ ਫਿਰ ਉਹਨਾਂ ਨੇ ਬੰਦੇ ਭੇਜੇ ਜੀ। ਬਸ ਆਹੀ।
ਕੁਝ ਪਤਾ ਲੱਗਿਆ ਵੀ ਇਹ ਕਿੱਥੇ ਦਾ ਰਹਿਣ ਵਾਲਾ ਵਾ?
ਨਹੀਂ ਜੀ, ਇਹ ਮੈਨੂੰ ਲੱਗਦਾ ਪ੍ਰਵਾਸੀ ਆ ਕੋਈ। ਹਾਂਜੀ।
ਕੁਝ ਪਤਾ ਲੱਗਿਆ ਵੀ ਕਿੰਨੇ ਕੁ ਵਜੇ ਦੀ ਇਹ ਘਟਨਾ ਵਾ?
ਇਹ ਸਵੇਰੇ ਸਾਜਰੇ ਦੀ ਮੈਨੂੰ ਲੱਗਦਾ ਜੀ, ਸੱਤ ਕੁ ਵਜੇ ਤੱਕ।
ਸਾਨੂੰ ਨਾ ਆਪਣੇ ਢੰਡੇ ਤੋਂ ਸ- ਅਹ ਸਰਪੰਚ ਸਾਹਿਬ ਨੇ ਸਤਵੰਤ ਸਿੰਘ, ਉਹਨਾਂ ਦਾ ਫੋਨ ਆਇਆ ਸੀ। ਉਹਨਾਂ ਨੇ ਕੋਈ ਨਾ- ਅਹ ਨਾਮਲੂਮ ਵਿਅਕਤੀ ਡੈੱਡ ਬੋਡੀ ਦੇਖੀ ਸੀ ਨਹਿਰ ਤੇ। ਉਹ ਆ ਕੇ ਚੈੱਕ ਕੀਤਾ, ਹਜੇ ਦੀ ਸ਼ਨਾਖਤ ਨਹੀਂ ਹੋਈ। ਡੈੱਡ ਬੋਡੀ ਮਿਲ ਗਈ, ਇਹਨੂੰ ਬਹੱਤਰ ਘੰਟਿਆਂ ਲਈ ਸਿਵਲ ਹਸਪੀਟਲ ਰਖਾਉਣ ਲੱਗੇ ਹਾਂ ਜੀ।
ਕੀ ਲੱਗਦਾ, ਕੀ ਮਾਮਲਾ ਜੀ?
ਹਜੇ ਤੱਕ ਤਾਂ ਸੁਸਾਈਡ ਦਾ ਹੀ ਲੱਗਦਾ, ਬਾਕੀ ਜੇ ਪੜਤਾਲ ਤੋਂ ਕੋਈ ਗੱਲ ਸਾਹਮਣੇ ਆਈ ਫਿਰ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।